ਹਾਂਜੀ, ਟਾਂਡਾ ਉੜਬੜ ਵਾਸੀਓ, ਇਸ ਵਕਤ ਅਸੀਂ ਟਾਂਡਾ ਪੁਲੀ ਤੇ ਖੜੇ ਆ ਖਾਲਸਾ ਫੂਡ ਹੱਟ ਵਾਲਿਆਂ ਦੇ,
ਜਿੱਥੋਂ ਤੁਹਾਨੂੰ ਸਪੈਸ਼ਲ ਘਰ ਦੀ ਰੋਟੀ, ਦੇਸੀ ਘੇ ਦੇ ਪਰੌਂਠੇ, ਆਲੂ ਪਰਾਂਠਾ, ਗੋਭੀ ਪਰਾਂਠਾ, ਬਰਗਰ, ਸੈਂਡਵਿਚ ਤੇ ਹੋਰ ਬਹੁਤ ਕੁਝ ਮਿਲ ਜੂਗਾ।
ਹਾਂਜੀ, ਬਿਲਕੁਲ ਜੀ, ਹਾਂਜੀ।
ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬੀ ਪਰਿਵਾਰ ਆ, ਗੁਰਸਿੱਖ ਪਰਿਵਾਰ ਆ, ਸਾਨੂੰ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਆ।
ਹਾਂਜੀ।
ਪੂਰੀ ਜਾਣਕਾਰੀ ਵਾਸਤੇ ਆਜੋ ਗੱਲਬਾਤ ਕਰਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆ।
ਭਾਜੀ, ਸਾਡੇ ਜਿਹੜੇ ਵੀਡੀਓ ਦੇਖਣ ਦੇ ਉਹਨਾਂ ਨੂੰ ਦੱਸ ਦਿਓ ਕਿ ਤੁਹਾਡੇ ਕੋਲ ਕੀ ਕੀ ਮਿਲ ਜਾਂਦਾ ਆ।
ਵੀਰ ਜੀ, ਅਸੀਂ ਪਹਿਲਾਂ ਦਾਸ ਆਪ ਜੀ ਨੂੰ ਜੀ ਆਇਆਂ ਆਖਦਾ ਆਪਣੀ ਦੁਕਾਨ ਤੇ।
ਠੀਕ ਆ ਜੀ।
ਮੋਸਟ welcome ਕਹਿੰਦਾ ਹੈ। ਦਾਸ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹੈ। ਉਹ ਤੋਂ ਛੱਡ ਕੇ ਆਪਣੇ ਬੇਟੇ ਨੂੰ, ਛੋਟੇ ਬੇਟੇ ਨੂੰ ਖਾਲਸਾ ਫੂਡ ਹੱਟ, ਖੱਖਾਂ ਰੋਡ, ਡਾਕਟਰ ਰਤਨ ਦੇ ਲਾਗੇ, ਨਾਲ ਡਾਕਟਰ ਰਾਜਨ ਕਲੀਨਿਕ ਉਹਦੇ ਓਪਨ ਕੀਤਾ ਹੈ, ਨਿਊ ਓਪਨ ਕੀਤਾ, ਦਸ ਕੁ ਦਿਨ ਹੋਏ ਨੇ ਸਾਨੂੰ।
ਠੀਕ ਆ ਜੀ। ਠੀਕ ਹੈ ਜੀ। ਠੀਕ ਆ ਜੀ।
ਇਹਦੇ ਵਿੱਚ ਸਪੈਸ਼ਲ ਅਸੀਂ ਆਲੂ ਵਾਲਾ ਪਰੌਂਠਾ, ਗੋਭੀ ਵਾਲਾ ਪਰੌਂਠਾ, ਮਿਕਸ ਪਰੌਂਠਾ, ਨਾਲ ਫਾਸਟ ਫੂਡ, ਬਰਗਰ, ਸੈਂਡਵਿਚ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਆ।
ਹਾਂਜੀ। ਠੀਕ ਹੈ ਜੀ।
ਘਰ ਦੀ ਰੋਟੀ ਆ, ਦਾਲ ਆ, ਔਰ ਬਾਕੀਆਂ ਨਾਲੋਂ ਰੇਟ ਜਿਹੜਾ ਹੈਗਾ ਬਿਲਕੁਲ ਜੈਨੂਅਨ।
ਠੀਕ ਹੈ ਜੀ। ਠੀਕ ਆ ਜੀ। ਠੀਕ ਆ ਜੀ।
ਜਿਹੜਾ ਸਾਡਾ ਸਵੇਰੇ ਅ, ਪਰੌਂਠਾ ਦਾ ਨਾਸ਼ਤਾ ਹੁੰਦਾ ਹੈ, ਉਹ ਦੇਸੀ ਘੇ ਦਾ ਸਪੈਸ਼ਲ ਅਸੀਂ ਤਿਆਰ ਕਰਕੇ ਦਿੰਦੇ ਆ।
ਠੀਕ ਆ ਜੀ।
ਸਾਫ ਸੁਥਰਾ ਬਿਲਕੁਲ ਦਿੰਦੇ ਆ।
ਠੀਕ ਆ ਜੀ।
ਔਰ ਸਾਰਾ ਹੀ ਪਰਿਵਾਰ ਸਾਡਾ ਜਿਹੜਾ ਹੈ ਗੁਰਸਿੱਖ ਹੈ।
ਠੀਕ ਆ ਜੀ।
ਬੇਟਾ ਵੀ ਅੰਮ੍ਰਿਤਧਾਰੀ ਹੈ, ਗੁੜੀਆ ਮੇਰੀ ਹੈ ਉਹ ਵੀ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੈ, ਵਾਈਫ ਮੇਰੀ ਅੰਮ੍ਰਿਤਧਾਰੀ, ਸਾਰੇ ਗੁਰਸਿੱਖ ਪਰਿਵਾਰ ਹੈ।
ਠੀਕ ਹੈ।
ਔਰ ਸਾਰਿਆਂ ਨੂੰ ਅਸੀਂ ਮੋਸਟ welcome ਕਰਦੇ ਹਾਂ ਕਿ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਟੇਸਟ ਕਰੋ ਔਰ ਨਾਲ ਹੀ ਆਪ ਨੂੰ ਟੇਸਟ ਦਾ ਵਧੀਆ ਸਵਾਦ ਆਵੇਗਾ, ਪਤਾ ਲੱਗੇਗਾ ਕਿ ਚੀਜ਼ ਜਿਹੜੀ ਹੈ ਟੇਸਟ ਕੀਤੀ ਹੈ।
ਤੇ ਅਸੀਂ ਵੀ ਆਪਣੇ ਜਿਹੜੇ ਵੀਡੀਓ ਦੇਖਣ ਦੇ ਦਰਸ਼ਕ ਸਾਡੇ ਜਿੰਨੇ ਵੀ, ਆਪਾਂ ਉਹਨਾਂ ਨੂੰ ਇਹੀ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਜੋ ਆਪਾਂ ਨਾ ਰਲ ਮਿਲ ਕੇ ਪੰਜਾਬੀਆਂ ਦਾ ਸਾਥ ਦਈਏ ਤੇ ਇੱਕ ਵਾਰੀ ਇੱਥੇ ਆਣ ਕੇ ਜਰੂਰ ਵਿਜ਼ਿਟ ਕਰੋ ਤੇ ਇਹਨਾਂ ਦਾ ਖਾਣਾ ਟੇਸਟ ਆ ਕੇ ਜਰੂਰ ਕਰਿਓ।